फिजाओं से आओगे तो हवा में उड़ा दिए जाओगे।
ਦਿੱਤਾ। ਤੁਸੀਂ ਦੋ ਪੰਜਾਬਾਂ ਦੇ ਪਿਆਰ ਨੂੰ ਲਾਹਨਤ ਲਾ ਕੇ ਰੱਖ ਦਿੱਤੀ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪਾਕਿਸਤਾਨ ਅਤੇ ਭਾਰਤ ਦੇ ਦਰਮਿਆਨ ਜੰਗੀ ਮਾਹੌਲ ਬਣਿਆ ਹੋਇਆ। ਸੋ ਇਹਦੇ ਵਿੱਚ ਇੱਕ ਫਿਲਮੀ ਅਦਾਕਾਰ ਨੇ, ਪਾਕਿਸਤਾਨ ਦੇ ਨੇ, ਠਾਕੁਰ ਸਾਹਿਬ, ਇਤਫਿਆਕ ਠਾਕੁਰ, ਜਿਹੜੇ ਕਿ ਚੜ੍ਹਦੇ ਪੰਜਾਬ ਦੀਆਂ ਬਹੁਤ ਫਿਲਮਾਂ ਦੇ ਵਿੱਚ, ਚਾਹੇ ਮੈਂ ਅਮਰਿੰਦਰ ਗਿੱਲ ਬਾਈ ਹੋਰਾਂ ਨਾਲ ਗੱਲ ਕਰਾਂ, ਗਿੱਪੀ ਹੋਰਾਂ ਨਾਲ ਗੱਲ ਕਰਾਂ, ਹੋਰ ਕਲਾਕਾਰਾਂ ਨਾਲ, ਐਮੀ ਵਿਰਕ ਹੋਰਾਂ ਨਾਲ ਬੜਾ ਉਹਨਾਂ ਨੇ ਕੰਮ ਕੀਤਾ। ਸੋ ਠਾਕੁਰ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ, ਕਹਿੰਦਾ ਵੀ ਜੇ ਹਵਾਓਂ ਮੇ ਆਉਂਗੇ ਤਾਂ ਐਂ ਕਰ ਦਿੱਤੇ ਜਾਓਗੇ, ਜ਼ਮੀਨ 'ਚ ਆਉਂਗੇ ਤਾਂ ਐਂ ਕਰ ਦਿੱਤੇ ਜਾਓਗੇ, ਸਮੁੰਦਰ ਕੇ ਰਸਤੇ ਕੇ ਆਉਂਗੇ। ਤੁਸੀਂ ਸਾਰਿਆਂ ਨੇ ਉਹ ਸੁਣਿਆ ਹੀ ਹੋਣਾ, ਮੈਂ ਤੁਹਾਨੂੰ ਉਹਦੀ ਕਟਿੰਗ ਲਾ ਵੀ ਦਿੰਦਾ।
इंडिया वालों के लिए एक पैगाम देना चाहता हूं, सीरियस। फिजाओं से आओगे तो हवा में उड़ा दिए जाओगे, समंदर के पानियों से आओगे तो डबो दिए जाओगे, जमीनी रास्तों से आओगे तो दफना दिए जाओगे।
ਠਾਕੁਰ ਸਾਹਿਬ ਯਾਰ, ਦੋਵੇਂ ਪੰਜਾਬ ਤਾਂ ਪਿਆਰ ਵੰਡਣ ਵਾਲੇ ਯਾਰ ਮੁਲਕ ਨੇ, ਦੋਵੇਂ ਪੰਜਾਬਾਂ 'ਚ ਤਾਂ ਬਹੁਤ ਪਿਆਰ ਹੈ, ਸਾਡੀ ਬੋਲੀ ਇੱਕ ਹੈ, ਪਹਿਰਾਵਾ ਇੱਕ ਹੈ, ਨਾਮ ਇੱਕ ਨੇ, ਤੇ ਫਿਰ ਤੁਸੀਂ ਜ਼ਹਿਰ ਕਿਉਂ ਘੋਲ ਰਹੇ ਹੋ? ਇਸ ਪਿਆਰ ਭਰੇ ਮਾਹੌਲ ਦੇ ਵਿੱਚ ਜ਼ਹਿਰ ਕਿਉਂ ਘੋਲੀ ਜਾ ਰਹੀ ਹੈ? ਗੁਰਦਾਸ ਮਾਨ ਹੋਰਾਂ ਦਾ ਇੱਕ ਗੀਤ ਸੀ, ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਸੋ ਲਹਿੰਦੇ ਪੰਜਾਬ ਵਾਲੇ ਠਾਕੁਰ ਸਾਹਿਬ, ਤੁਸੀਂ ਚੜ੍ਹਦੇ ਪੰਜਾਬ ਦੀਆਂ ਫਿਲਮਾਂ ਵਿੱਚ ਕੰਮ ਕਰਕੇ ਕਿੰਨਾ ਪੈਸਾ ਕਮਾਇਆ, ਹਰ ਇੱਕ ਪੰਜਾਬੀ ਨੇ ਤੁਹਾਨੂੰ ਪਿਆਰ ਦਿੱਤਾ ਚੜ੍ਹਦੇ ਪੰਜਾਬ ਵਾਲੇ ਨੇ, ਚਾਹੇ ਉਹ ਕੈਨੇਡਾ 'ਚ ਰਹਿੰਦਾ, ਚਾਹੇ ਮੁਲਕ ਕਿਸੇ ਵੀ ਵਿਦੇਸ਼ੀ ਮੁਲਕ 'ਚ ਰਹਿੰਦਾ, ਤੁਹਾਡੀ ਕਿੰਨੀ ਇੱਜ਼ਤ ਕੀਤੀ ਹੈ, ਤੁਹਾਨੂੰ ਕਿੰਨਾ ਕਲਾਕਾਰ ਹੋਣ ਦੇ ਬਾਵਜੂਦ ਤੁਹਾਨੂੰ ਪਲਕਾਂ ਤੇ ਬਿਠਾਇਆ। ਪਰ ਤੁਸੀਂ ਸਾਡੀ ਕੀ ਕੀਤੀ? ਤੁਸੀਂ ਸਾਨੂੰ ਬਿਲਕੁਲ ਥੱਲੇ ਲਾ ਦਿੱਤਾ। ਜਿਹੜੇ ਕਹਿੰਦੇ ਸੀ ਤੁਸੀਂ ਲਹਿੰਦੇ ਪੰਜਾਬ ਵਾਲਿਆਂ ਨਾਲ ਪਿਆਰ ਦੀਆਂ ਗੱਲਾਂ ਕਰਦੇ ਹੋ, ਹੁਣ ਕਿੱਥੇ ਗਿਆ? ਉਹਨਾਂ ਨੇ ਤਾਂ ਬਿਆਨ ਦਿੱਤਾ। ਹਰ ਇੱਕ ਨੂੰ ਆਪਦਾ ਮੁਲਕ ਪਿਆਰਾ ਹੁੰਦਾ ਜੀ। ਤੁਹਾਨੂੰ ਪੰਜਾਬ ਨਾਲ ਪਿਆਰ ਹੈ, ਲਹਿੰਦੇ ਪੰਜਾਬ ਨਾਲ, ਤੁਸੀਂ ਪਾਕਿਸਤਾਨ ਜਿੰਦਾਬਾਦ ਕਹੋ, ਕਹਿ ਸਕਦੇ ਹੋ, ਹਨਾ। ਇਦਾਂ ਹੀ ਜੇ ਅਮਰਿੰਦਰ ਗਿੱਲ ਹੋਰੀਂ ਜਾਂ ਹੋਰ ਐਕਟਰ ਨੇ, ਉਹ ਆਪਦੇ ਚੜ੍ਹਦੇ ਪੰਜਾਬ ਨੂੰ ਪਿਆਰ ਕਰ ਸਕਦੇ ਨੇ, ਆਪਦੇ ਦੇਸ਼ ਨੂੰ ਕਹਿ ਸਕਦੇ ਨੇ, ਕਹਿਣਾ ਹੱਕ ਹੈ। ਪਰ ਇਹ ਕਹਿਣਾ ਕਿ ਤੁਹਾਨੂੰ ਅਸੀਂ ਐਂ ਕਰ ਦਿਆਂਗੇ, ਤੁਹਾਨੂੰ ਮਿੱਟੀ 'ਚ ਮਿਲਾ ਦਿਆਂਗੇ, ਇਹ ਤੁਹਾਡੇ ਵਰਗੇ ਬਿਆਨ ਬੰਦੇ ਦੇ ਬਿਆਨ 'ਚੋਂ ਸ਼ੋਭਾ ਨਹੀਂ ਦਿੱਤਾ। ਤੁਸੀਂ ਦੋ ਪੰਜਾਬਾਂ ਦੇ ਪਿਆਰ ਨੂੰ ਲਾਹਨਤ ਲਾ ਕੇ ਰੱਖ ਦਿੱਤੀ। ਤੁਹਾਡੇ ਵਰਗੇ ਬੰਦੇ ਹੁੰਦੇ ਨੇ ਜਿਹੜੇ ਜ਼ਹਿਰਾਂ ਘੋਲਦੇ ਨੇ, ਜਿਹੜੇ ਕਿ ਸੱਪ ਵਾਂਗੂ ਹੁੰਦੇ ਨੇ। ਜ਼ਹਿਰਾਂ ਵਾਲੇ ਸੱਪ ਨਾਲ ਕੀ ਕੀਤਾ ਜਾਂਦਾ ਇਹ ਤੁਸੀਂ ਸਾਰੇ ਜਾਣਦੇ ਹੋ। ਮਾਫ ਕਰੋ ਮੈਨੂੰ ਇਹ ਸ਼ਬਦ ਕਹਿਣੇ ਪੈ ਰਹੇ ਨੇ, ਹਨਾ। ਹੋਰ ਕਿੰਨੇ ਜਿਹੜੇ ਪਾਕਿਸਤਾਨ ਵਾਲੇ ਯੂਟਿਊਬਰ ਮੁੰਡੇ ਨੇ ਜਾਂ ਜਿਹੜੇ ਸ਼ਾਰਟ ਫਿਲਮਾਂ ਬਣਾਉਂਦੇ ਨੇ, ਹਨਾ, ਕਲਾਕਾਰੀ ਨਾਲ ਸੰਬੰਧਿਤ ਨੇ, ਬਹੁਤ ਪਿਆਰ ਨਾਲ ਬੋਲਦੇ ਨੇ ਯਾਰ, ਬਹੁਤ ਉਹਨਾਂ ਦਾ ਚੜ੍ਹਦੇ ਪੰਜਾਬ ਦੇ ਲੋਕਾਂ ਪ੍ਰਤੀ ਪਿਆਰ ਹੈ। ਪਰ ਤੁਸੀਂ ਆਹ ਆਪਦੇ ਲਫ਼ਜ਼ਾਂ ਕਰਕੇ ਪੰਜਾਬੀਆਂ ਦੇ ਦਿਲਾਂ ਚੋਂ ਆਪਦੀ ਜਿਹੜੀ ਇੱਜ਼ਤ ਉਹ ਜ਼ੀਰੋ ਕਰ ਲਈ। ਕਿਉਂ ਆਖਰ ਬੋਲਣਾ ਪਿਆ? ਕੀ ਤੁਹਾਡੀ ਵਜ੍ਹਾ ਸੀ ਵੀ ਤੁਹਾਨੂੰ ਇਹ ਕਹਿਣਾ ਪੈ ਗਿਆ ਯਾਰ? ਕੋਈ ਵੀ ਕਿਸੇ ਤੋਂ ਘੱਟ ਨਹੀਂ ਹੁੰਦਾ ਇੱਥੇ। ਅੱਜ ਅੱਜ ਕੱਲ ਤੁਸੀਂ ਦੇਖ ਲਓ, ਦੋ ਬੰਦੇ ਭਿੜ ਪੈਂਦੇ ਨੇ, ਜਿਹਦੇ ਪੱਲੇ ਇੱਕ ਸਿਆੜ ਵੀ ਨਹੀਂ ਨਾ, ਉਹ ਵੀ ਅਗਲਾ ਚਾਰ ਚਪੇੜਾਂ ਮਾਰ ਕੇ ਕਹਿੰਦਾ ਮੈਂ ਤੇਰਾ ਕੋਈ ਦੇਣਾ ਯਾਰ, ਮੈਂ ਤੇਰੇ ਥੱਲੇ ਲੱਗਿਆ। ਤੇ ਤੁਸੀਂ ਐਡੀ ਵੱਡੀ ਗੱਲ, ਉਹ ਵੀ ਚੜ੍ਹਦੇ ਪੰਜਾਬ ਵਾਲਿਆਂ ਨੂੰ, ਜਿਨ੍ਹਾਂ ਨੇ ਹਰ ਵਾਰ ਤੁਹਾਡਾ ਸਾਥ ਦਿੱਤਾ, ਤੁਹਾਡੀ ਕਲਾਕਾਰੀ ਨੂੰ ਪਿਆਰ ਕੀਤਾ, ਤੁਹਾਡੀ ਐਕਟਿੰਗ ਨੂੰ ਪਿਆਰ ਕੀਤਾ, ਤੁਹਾਡੀਆਂ ਗੱਲਾਂ ਨੂੰ ਪਿਆਰ ਕੀਤਾ, ਅੱਜ ਤੁਸੀਂ ਉਹਨਾਂ ਨਾਲ ਕੀ ਇਹ ਇਹ ਮੈਨੂੰ ਬਿਆਨ ਸੁਣ ਕੇ ਪਰਸਨਲੀ ਬਹੁਤ ਦੁੱਖ ਲੱਗਿਆ। ਤੁਹਾਨੂੰ ਚਾਹੀਦਾ ਠਾਕੁਰ ਸਾਹਿਬ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਤੁਸੀਂ ਇੱਕ ਇਹੋ ਜਿਹਾ ਕੰਮ ਕੀਤਾ, ਤੁਸੀਂ ਦੋ ਪੰਜਾਬਾਂ ਦੇ ਵਿੱਚ ਜ਼ਹਿਰ ਘੋਲਣ ਦੀ ਕੋਸ਼ਿਸ਼ ਕੀਤੀ ਹੈ।
ਸੋ ਇਹ ਪੰਜਾਬਾਂ ਦੇ ਲੋਕ ਤੁਹਾਨੂੰ ਮਾਫ ਨਹੀਂ ਕਰਨਗੇ। ਵੱਡੇ ਅਜਿਹੇ ਬਿਆਨ ਨਾਲ ਸੱਚੀ ਦਿਲ ਨੂੰ ਠੇਸ ਪਹੁੰਚੀ ਹੈ, ਹਨਾ, ਸਾਡਾ ਮਨ ਟੁੱਟਿਆ ਯਾਰ ਵੀ ਇੱਕ ਐਡਾ ਕਲਾਕਾਰ ਜਿਹੜਾ ਸੀਨੀਅਰ ਕਲਾਕਾਰ ਉਹ ਇਹੋ ਜਿਹੇ ਬਿਆਨ ਦੇ ਸਕਦਾ, ਸਿਰਫ ਇੱਕ ਵਾਹੋ ਵਾਹੀ ਖੱਟਣ ਲਈ, ਤਾੜੀਆਂ ਮਾਰਨ ਦੇ ਲਈ। ਤਾੜੀਆਂ ਤੁਹਾਨੂੰ ਵਿਦੇਸ਼ਾਂ 'ਚ ਬਹੁਤ ਮਿਲ ਜਾਂਦੀਆਂ ਨੇ, ਚੜ੍ਹਦੇ ਪੰਜਾਬ ਵਾਲਿਆਂ ਨੇ ਤੁਹਾਡੇ ਤੋਂ ਕੀ ਓਹਲਾ ਰੱਖਿਆ, ਹਨਾ? ਕਿੰਨਾ ਤੁਹਾਨੂੰ ਜੋ ਵੀ ਜੋ ਵੀ ਚੀਜ਼ ਚਾਹੀਦੀਆਂ ਸੀ ਬਾਹਰ ਵਿਦੇਸ਼ਾਂ 'ਚ ਬੈਠਿਆਂ ਨੇ ਤੁਹਾਨੂੰ ਕਿੰਨਾ ਪਿਆਰ ਦਿੱਤਾ ਯਾਰ। ਅੱਜ ਸਾਡਾ ਦਿਲ ਦੁਖਿਆ ਇਸ ਬਿਆਨ ਦੇ ਨਾਲ। ਤੁਸੀਂ ਆਪਦੇ ਦੇਸ਼ ਪ੍ਰਤੀ ਵਫਾਦਾਰ ਹੋਵੋਗੇ, ਹੋਣਾ ਵੀ ਚਾਹੀਦਾ, ਪਰ ਕਿਸੇ ਨੂੰ ਐਂ ਕਹਿਣਾ ਵੀ ਤੁਹਾਨੂੰ ਐਂ ਕਰ ਦਿੱਤਾ ਜਾਊਗਾ, ਇਹ ਮੁਨਾਸਬ ਜਾਂ ਸਹੀ ਨਹੀਂ ਹੈ। ਇਸ ਗੱਲ ਨਾਲ ਤੁਹਾਡਾ ਵਿਰੋਧ ਅਸੀਂ ਸਦਾ ਹੀ ਕਰਦੇ ਰਹਾਂਗੇ, ਕਿਉਂਕਿ ਲਹਿੰਦੇ ਪੰਜਾਬ ਦੇ ਵਿੱਚ ਸਾਡੇ ਬਾਬੇ ਨਾਨਕ ਦਾ ਜਨਮ ਹੋਇਆ, ਸਾਨੂੰ ਉਸ ਧਰਤੀ ਵੱਲ ਖਿੱਚ ਹੈ, ਮੋਹ ਹੈ, ਪਿਆਰ ਹੈ, ਹਨਾ, ਪਰ ਤੁਸੀਂ ਉਸ ਪਿਆਰ ਦੇ ਵਿੱਚ ਜ਼ਹਿਰ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਉਮੀਦ ਕਰਦਾ ਕਿ ਜਲਦੀ ਤੋਂ ਜਲਦੀ ਠਾਕਰ ਸਾਹਿਬ ਤੁਸੀਂ ਚੜ੍ਹਦੇ ਪੰਜਾਬ ਦੇ ਲੋਕਾਂ ਤੋਂ ਅਤੇ ਜਿਹੜੇ ਫਿਲਮ ਇੰਡਸਟਰੀ ਚੜ੍ਹਦੇ ਪੰਜਾਬ ਦੇ ਤੁਸੀਂ ਕੰਮ ਕਰਦੇ ਹੋ, ਇਹਨਾਂ ਤੋਂ ਮਾਫੀ ਮੰਗੋਗੇ ਅਤੇ ਆਪਦੇ ਕਹੇ ਹੋਏ ਬੋਲ ਵਾਪਸ ਲਵੋਗੇ। ਧੰਨਵਾਦ, ਸਤਿ ਸ਼੍ਰੀ।